ਸਾਨੂੰ ਤਾਂ ਸਵੇਰ ਖਾਦਰਖਾਨਾ ਨਿਹਾਲ ਸਿੰਘ ਵਾਲਾ ਤੋਂ ਕਾਲ ਆਈ ਸੀ ਕਿ ਤੁਹਾਡੇ ਇੱਥੇ ਬੱਚੇ ਦੀ ਜਿਹੜੀ ਹੈ ਲਾਸ਼ ਮਿਲੀ ਹੈ ਅਸੀਂ ਤਾਂ ਉਦੋਂ ਫੋਨ ਕਰ ਤੋਂ ਬਾਅਦ ਇੱਥੇ ਆਏ ਬੱਚੇ ਦੇ ਛੋਟੇ ਛੋਟੇ ਸੱਟਾਂ ਜੀਆਂ ਦਿਖਾਈਆਂ ਮਤਲਬ ਰਗੜਾਂ ਜੀਆਂ ਹੈਗੀਆਂ ਬਾਕੀ ਦਾ ਜਿਹੜਾ ਪੋਸਟਮਾਰਟਮ ਤੋਂ ਬਾਅਦ ਪਤਾ ਲੱਗਣਾ ਹੈ ਅਸਲੀਅਤ ਉਹਦੀ ਮਾਂ ਨਾਲ ਰਿੰਦਾ ਮਾਂ ਤਾਂ ਕਿੱਥੇ ਨਹੀਂ ਆਈ ਮਾਤਾ ਅੱਜ ਪਤਾ ਨਹੀਂ ਕਿੱਥੇ ਆ ਕੋਈ ਫੋਨ ਬੰਦ ਆ ਰਿਹਾ ਕੋਈ ਨਹੀਂ ਬਤਾ ਕਿ ਨਾਲੇ ਕਹਿੰਦੇ ਦੂਜੀ ਜਗ੍ਹਾ ਤੇ ਬੈਠ ਗਏ ਨੇ ਨਹੀਂ ਇਹ ਕਲੀਅਰ ਨਹੀਂ ਨਾ ਕਿਸੇ ਨੂੰ ਮਾਂ ਮਾਂ ਤਾਂ ਤਾਂ ਪਤਾ ਹੀ ਨਹੀਂਗਾ 4 ਮਹੀਨੇ ਤੋਂ ਮਾਂ ਤੋਂ ਨਾਲ ਗੱਲ ਨਹੀਂ ਹੋਈ ਇੱਕ ਬੱਚਾ 7 ਸਾਲ ਦਾ ਜੋ ਪਿੰਡ ਨਿਹਾਰਾ ਸੂਏ ਦੀ ਪਟੜੀ ਤੋਂ ਲਾਸ਼ ਮਿਲੀ ਉਸ ਦੀ ਉਸ ਸੰਬੰਧੀ ਅਸੀਂ 194 BNSS ਵੀ ਕਾਰਵਾਈ ਅਮਲ ਵਿੱਚ ਲਿਆਂਦੀ ਹੈ ਜਿਸ ਤੇ ਪੋਸਟਮਾਰਟਮ ਰਿਪੋਰਟ ਆਉਣ ਤੇ ਜੈਸੀ ਸੂਚ ਹੋਵੇਗੀ ਜੈਸੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਜੋ ਬੱਚੇ ਦੀ ਮਾਤਾ ਉਸ ਦਾ ਵੀ ਅਜੇ ਪਤਾ ਨਹੀਂ ਲੱਗ ਰਿਹਾ ਉਹ ਲਾਸ਼ ਚੜੀ ਹੈ ਜੈਸੀ ਵੀ ਸੂਤ ਹੋਵੇ ਵੀ ਵੈਸੀ ਕਾਰਵਾਈ ਵਾਧਾ ਜਰੂਰੀ ਲੱਗ ਕੇ ਕਿ ਰਾਇ ਜੀ ਬੱਚੇ ਦੀ ਮੌਤ ਹੋ ਗਈ ਹੈ ਅਜੇ ਤੱਕ ਉਸ ਬਾਰੇ ਅਸੀਂ ਕਹਿ ਨਹੀਂ ਸਕਦੇ ਪੋਸਟਮਾਰਟਮ ਤੋਂ ਬਾਅਦ ਜੈਸੀ ਵੀ ਸੂਤ ਹੋਵੇਗੀ ਵੈਸੀ ਕਾਰਵਾਈ ਹੋਵੇਗਾ ਬੱਚੇ ਦਾ ਨਾਮ ਕੀ ਹੈ ਤੇ ਉਮਰ ਕੀ ਹੈ ਬੱਚੇ ਦਾ ਨਾਮ ਸੁਖਮਨ son of ਲੇਟ ਸ਼੍ਰੀ ਬਲਦੇਵ ਸਿੰਘ ਵਾਸੀ ਲੋਹਾਰਾ ਇਹ ਬੱਚਾ ਰਹਿੰਦਾ ਕਿਹਦੇ ਨਾਲ ਸੀ ਇਹ ਬੱਚਾ ਆਪਦੀ ਮਾ ਨਾਲ ਰਹਿੰਦਾ ਸੀ ਇਹ ਮਾਮਲਾ ਜੀ ਪਿੰਡ ਲੋਹਾਰੇ ਤੋਂ ਹੈ ਜੀ ਉਹ ਵੀਰਪਾਲ ਪੌਰ ਪਤਨੀ ਬਲਦੇਵ ਸਿੰਘ ਉਹ ਪਿੰਡ ਲੋਹਾਰੇ ਵੇ ਆਹੀ ਹੋਈ ਸੀ ਤਕਰੀਬਨ ਉਹਨੂੰ 2 ਮਹੀਨੇ ਹੋ ਗਏ ਕਿ ਲੋਹਾਰੇ ਪਿੰਡ ਰਹਿੰਦੀ ਨਹੀਂ ਸੀ ਕਿਸੇ ਹੋਰ ਜਗ੍ਹਾ ਤੇ ਰਹਿੰਦੀ ਸੀ ਰਾਤ 9:30 ਵਜੇ ਦੇ ਕਰੀਬ ਸਾਡੇ ਪਿੰਡ ਕੋਲ ਦੀ ਇੱਕ ਸੂਆ ਲੰਘਦਾ ਉਹ ਸੋਏ ਦੇ ਉੱਤੇ ਉਹਦੇ ਲੜਕੇ ਦੀ ਲਾਸ਼ ਕੋਈ ਮਾਰ ਕੇ ਸੈੱਟ ਗਿਆ ਉਹ ਉੱਥੇ ਕੋਈ ਜ਼ਿਮੀਂਦਾਰ ਸੀਗਾ ਉਹ ਖੇਤ ਗਿਆ ਉਹਨੂੰ ਪਤਾ ਲੱਗਿਆ ਉਹਨਾਂ ਨੇ ਸਾਨੂੰ ਫੋਨ ਕੀਤਾ ਉਸ ਤੋਂ ਬਾਅਦ ਅਸੀਂ ਚੰਕੀ ਬਲਾਸਪੁਰ ਉੱਥੇ ਇਤਲਾਹ ਦਿੱਤੀ ਬਾਕੀ ਦੀ ਕਾਰਵਾਈ ਹੋਣ ਕਾਰਵਾਈ ਤਾਂ ਅਜੇ ਫਿਲਹਾਲ ਤਾਂ ਕੋਈ ਪਤਾ ਨਹੀਂ ਚੱਲ ਰਿਹਾ ਕੀ ਕਾਰਨ ਆ ਜੀ ਪੋਸਟ ਮਾਰਟ ਨੂੰ ਹੋ ਰਿਹਾ ਪੋਸਟ ਮਾਰਟ ਨੂੰ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗਦਾ ਜੀ ਕੀ ਕਿਸੇ ਮਾਤਾ ਦਾ ਪਤਾ ਲੱਗਿਆ ਕਿੱਥੇ ਨਹੀਂ ਜੀ ਉਹ ਵੀ ਲਾ ਪਤਾ ਹੀ ਨਹੀਂ